ਇਹਨਾਂ ਨੂੰ ਇੱਕ ਕਾਲ ਆਉਂਦੀ ਹੈ, ਇੱਕ ਬੱਚੀ ਦੀ ਕਾਲ ਆਉਂਦੀ, ਇੱਕ ਬੀਬੀ ਦੀ ਕਾਲ ਆਉਂਦੀ ਹੈ ਅ, ਤੇ ਉਸਨੇ ਜਿਹੜੇ ਨੇ ਇਲਜ਼ਾਮ ਲਗਾਏ ਨੇ, ਗੁਰਦੁਆਰਾ ਚਰਨ ਘਾਟ ਕਰਕੇ ਨਾਮ ਗੁਰਦੁਆਰੇ ਦਾ ਹੈ ਔਰ ਉੱਥੋਂ ਦਾ ਕੋਈ ਸਾਧ ਹੈਗਾ ਬਲਜਿੰਦਰ ਸਿੰਘ, ਉਸ ਤੇ ਜਬਰ ਜਨਾਹ ਦੇ ਆਰੋਪ ਉਸ ਦੇ ਵੱਲੋਂ ਲਗਾਏ ਜਾਂਦੇ ਨੇ।
ਜੀ।
ਅ, ਤੇ ਫਿਰ ਇਹ ਸਿੰਘ ਉੱਥੇ ਜਾਂਦੇ ਨੇ, ਜਾ ਕੇ ਆਪਣੀ ਕਾਰਵਾਈ ਕਰਦੇ ਨੇ, ਸਾਹਮਣੇ ਬਿਠਾਉਂਦੇ ਨੇ ਤੇ ਸੁਲ੍ਹਾ ਸਫਾਈ ਕਰਾਉਣ ਦੀ ਵੀ ਕੋਸ਼ਿਸ਼ ਕਰਦੇ ਨੇ ਜਿਸ ਤਰੀਕੇ ਦੇ ਨਾਲ, ਕਿਉਂਕਿ ਇਹ ਅੱਗੇ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਦੇ ਰਹਿੰਦੇ ਨੇ ਕਿ ਸਮਾਜ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੇ ਕੋਈ ਹੁੰਦਾ ਹੈ, ਜੇ ਕੋਈ ਵਧੀਕੀ ਕਰਦਾ ਹੈ ਤੇ ਉਸ ਨੂੰ ਇਹ ਹੈਂਡਲ ਕਰਦੇ ਨੇ। ਅ, ਕਈ ਵਾਰੀ ਜਿੱਦਾਂ ਆਪਾਂ ਕਹੀਏ ਕਿ ਥੋੜ੍ਹਾ ਬੇਬਾਕ ਨੇ ਬੋਲਣ ਦੇ ਵਿੱਚ, ਕਾਫੀ ਸਾਰੀਆਂ ਜਥੇਬੰਦੀਆਂ ਤੇ ਵੀ ਸਵਾਲੀਆ ਚਿੰਨ੍ਹ ਲਗਾ ਦਿੰਦੇ ਨੇ, ਜਿਹਦੇ ਕਰਕੇ ਕੁਝ ਜਥੇਬੰਦੀਆਂ ਇਹਨਾਂ ਤੋਂ ਕੰਨੀ ਵੀ ਕਤਰਾਉਂਦੀਆਂ ਰਹਿੰਦੀਆਂ ਨੇ। ਅ, ਤੇ ਪਿਛਲੇ ਦਿਨੀ ਵੀ ਇਸ ਤਰੀਕੇ ਦਾ ਹੀ ਕੁਝ ਦੇਖਣ ਨੂੰ ਜਿਹੜਾ ਮਿਲਿਆ ਹੈਗਾ ਔਰ ਇਹਨਾਂ ਦੇ ਵੱਲੋਂ ਜਿਹੜਾ ਹੈ ਉਹ ਸਾਧ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਪਰਚਾ ਦਰਜ ਕਰਾਇਆ ਜਾਂਦਾ ਹੈ, ਬਿਆਨ ਵੀ ਜਿਹੜੇ ਦਰਜ ਕਰਵਾ ਦਿੱਤੇ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਸਾਧ ਦੀ ਜਿਹੜੀ ਹੈ ਗ੍ਰਿਫਤਾਰੀ ਵੀ ਹੋ ਜਾਂਦੀ ਹੈ।
ਜੀ।
ਅ, ਉਸ ਦੌਰਾਨ ਇਹਨਾਂ ਨੂੰ ਪਤਾ ਲੱਗਦਾ ਹੈ ਬਾਅਦ ਦੇ ਵਿੱਚ ਕਿ ਜਿਹੜੀ ਬੀਬੀ ਇਹਨਾਂ ਦੇ ਕੋਲ ਘਰ ਚੱਲ ਕੇ ਆਈ ਸੀ ਉਸ ਨੂੰ ਮੁਕਰਾ ਲਿਆ ਜਾਂਦਾ ਹੈ।